ਆਹ ਤੁਸੀਂ ਦੇਖੋ ਨਾ, ਚੋਣ ਚਾਣ ਦੇਖੋ ਤੁਸੀਂ।
ਕੋਈ ਵੀ ਲੈਗਾ ਨਾ, ਅਗਲੇ ਦੇ ਘਰੇ ਘਿਓ ਵੀ ਜੁੜੂਗਾ।
ਹਾਂ।
ਘਿਓ ਵਾਲੀ ਆ।
10-11 ਕਿਲੋ ਬੌਲਾ, ਮਗਰ ਇਹਦੇ ਵੱਛੀ। ਹਾਂਜੀ। ਤੇ ਮੁੱਲ ਇਹਦਾ ਆਪਾਂ ਕੀਤਾ ਏ, ਇਹਦਾ ਕਿਆ ਬਾਤਾਂ ਬਣ
20 ਕਿਲੋ ਤੋਂ ਸਟਾਰਟਿੰਗ ਕਰੂਗੀ ਬਾਈ, ਨਾ ਕੀਤਾ ਤਾਂ ਕਹਿ ਦੀਂ।
ਹਾਂ।
ਇਹਦਾ ਬਾਈ ਬੜੇ ਬਹੁਤ ਫੋਨ ਆਏ ਬਾਈ।
ਉਹ ਚਵਾਈ
ਕੋਈ ਆਂਹਦਾ ਅਸੀਂ ਰਹਿ ਗਏ ਬਾਈ, ਅਸੀਂ ਰਹਿ ਗਏ। ਮੈਂ ਕਿਹਾ ਵੀ ਰਹਿ ਗਏ ਤਾਂ ਰਹਿ ਗਏ ਬਾਈ।
ਹੋਰ ਛੱਟਾ ਹੈ ਨਹੀਂ ਬਾਈ ਕੋਈ ਵੀ ਜਮਾ, ਹਨਾ?
ਚਵਾਈ ਬੜੀ ਚੰਗੀ ਆ। ਤਾਂ ਕੁੜੀਆ ਚੌੜੀਆਂ ਲੱਤਾਂ ਕਰਕੇ ਤੁਰਦੀ ਆ।
ਬਿਲਕੁਲ ਹਨਾ ਬਾਈ। ਦੀਪੇ, ਉਹੀ ਗੱਲ, ਜੇ 4-5 ਦਿਨ ਕੱਢ ਗਈ ਹਨਾ, ਜਿਵੇਂ ਦਿਨ ਪਈ ਜਾਣੇ ਬਾਈ, ਇਹਨੂੰ ਰੰਗ ਲੱਗੀ ਜਾਣੇ ਹਨਾ।
ਬਿਲਕੁਲ।
ਆਹ ਦੇਖੋ, ਤੇ ਕੋਈ ਵੀ ਸੱਜਣ ਫੋਨ ਲਾਓ, ਚਲੋ ਉਹਦਾ ਮਾਣ ਤਾਣ ਬਾਈ ਦੀਪਾ ਕਰ ਦਿੰਦਾ ਹੁੰਦਾ, ਕਿਉਂਕਿ ਆਪਣੇ ਚੈਨਲ ਤੇ ਲਗਾਤਾਰ ਬਾਈ ਦੇ ਫਾਰਮ ਤੋਂ ਵੀਡੀਓ ਪੈ ਰਹੀਆਂ ਏ। ਸੇਵਾ ਵਾਲਾ ਦੀਪੇ ਲੈ ਜੇ ਇਹਨੂੰ ਹਨਾ, ਦੁੱਧ ਕਰਮ ਵਾਲੀ ਆਰਾਮ ਨਾਲ ਕੱਢੂਗੀ ਕਿ ਨਹੀਂ। ਇੱਥੋਂ ਦੇਖੋ ਹਨਾ ਤੁਸੀਂ, ਅਡਰ ਉਡਰ ਦਾ ਅੰਦਾਜ਼ਾ ਲਾ ਲਓ। ਦੀਪੇ, ਹੁਣ ਕਿੰਨਾ ਬੌਲਾ ਤਿਆਰ ਆ ਬਾਈ?
10 ਕਿਲੋ 12 ਕਿਲੋ ਹੈਗਾ ਬੌਲਾ ਬਾਈ।
ਦਾ ਬਈ ਮਗਰ ਇਹਦੇ ਵੱਛੀ ਹਨਾ?
ਵੱਛੀ ਹੈ ਬਾਈ।
ਤੇ ਬੌਲਾ ਦੱਸਤਾ ਵੀ 10 ਕਿਲੋ 12 ਕਿਲੋ ਬੌਲਾ ਏ।
ਹਾਂਜੀ।
ਤੇ ਕੀ ਭਾਅ ਚ ਦੇਣੀ ਹੈ ਜਿਹੜੇ ਆਪਾਂ? ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਛੀਨਾ ਡੇਅਰੀ ਫਾਰਮ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਬਿਲਕੁਲ ਜਾਇਜ਼ ਜਿਹੇ ਰੇਟ ਦੀਆਂ ਪੂਰੀਆਂ ਟੌਪ ਦੀਆਂ ਜਿਹੜੀਆਂ ਗਾਵਾਂ ਦਿਖਾਵਾਂਗੇ। ਇੱਕ ਤਾਂ ਜਿਹੜੀ ਪਲੂਣ ਵੱਛੀ ਆ, ਮੈਂ ਕਹਿੰਦਾ ਉਹਦਾ ਤਾਂ ਕਹਿਣਾ ਹੀ ਕੀ ਆ, ਇੰਨਾ ਸੋਹਣਾ ਅਡਰ ਆ, ਰੰਗ ਪ੍ਰਿੰਟ ਬੜਾ ਸੋਹਣਾ ਹੈ। ਤੇ ਇੱਕ ਬਾਈ ਕੋਲੇ ਤਾਜੀ ਸੂਈ ਆ, ਤੇ ਸਾਰੀ ਗੱਲਬਾਤ ਕਰਦੇ ਆ, ਰੇਟ ਰੂਟ ਸਾਰਾ ਕੁਝ ਵੀਡੀਓ ਦੇ ਵਿੱਚ ਕਰਾਵਾਂਗੇ। ਦੀਪੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਤੁਹਾਡਾ ਵੀ ਸਵਾਗਤ ਕਰਦੇ ਜੀ।
ਤੇ ਦੀਪੇ ਬਾਈ, ਸਭ ਤੋਂ ਪਹਿਲਾਂ ਆਪਾਂ ਤਾਜੀ ਸੂਈ ਬਾਰੇ ਗੱਲਬਾਤ ਕਰ ਲਈਏ ਹਨਾ।
ਹਾਂਜੀ।
ਜਿਵੇਂ ਗਾਂ ਦੀ ਲੈਂਥ ਲੁੰਥ ਬੜੀ ਆ, ਥਣ ਬਹੁਤ ਸੋਹਣਾ ਏ, ਬੱਚਾ ਮਗਰ ਵੱਛੀ ਆ ਹਨਾ। ਕੀ ਡਿਟੇਲ ਹੈ ਇਹਦੀ ਬਾਈ?
ਡਿਟੇਲ ਇਹ ਆ ਬਾਈ, ਕੱਲ ਸੂਈ ਆ ਬਾਈ।
ਠੀਕ ਆ ਬਾਈ।
10-12 ਕਿਲੋ ਬਾਈ ਬੌਲਾ ਹਾਜ਼ਰ ਹੈਗਾ ਥੱਲੇ ਤੇ।
ਠੀਕ ਆ ਬਾਈ।
ਮਗਰ ਇਹਦੇ ਵੱਛੀ ਆ ਬਾਈ।
ਠੀਕ ਆ ਬਾਈ। ਦੀਪੇ ਬਾਈ, ਕਿੰਨਵਾਂ ਸੂਆ ਦੱਸਿਆ ਉਹਨਾਂ ਨੇ ਬਾਈ?
ਤੀਜਾ ਸੂਆ ਵੀਰੇ ਸੂਈ।
ਤੀਜਾ ਸੂਆ ਹਨਾ। ਤੇ ਊਂ ਜਾਣੀ ਕਿ ਬਾਹਲਾ ਅੰਗ ਉਂਗ ਨਵਾਂ ਇਹਦਾ ਕਰਮ ਵਾਲੀ ਦਾ ਹਨਾ।
ਨਵਾਂ, ਸਾਰੀ ਸਾਫ ਸੁਥਰੀ ਆ ਬਾਈ।
ਤੇ ਬੱਚਾ ਇਹਨੇ ਦਿੱਤੀ ਹੈ ਵੱਛੀ ਬਾਈ ਹਨਾ।
ਬਾਈ।
ਤੇ ਆ ਨਾੜੂਆ ਨਾਲ ਆ ਬਾਈ, ਜੇਰ ਜੂਰ ਵੱਲੋਂ ਓਕੇ ਜਮਾ?
ਓਕੇ ਬਾਈ, ਓਕੇ।
ਤੋਰ ਦੀਪੇ ਕਰੀ ਮਾੜਾ ਜਿਹਾ, ਇਹਦੀ ਆਪਾਂ ਧਾਰਾਂ ਵੀ ਮਰਾ ਕੇ ਦਿਖਾਵਾਂਗੇ। ਤੇ ਦੀਪੇ ਬਾਈ, ਜਾਨ ਵਾਲੀ ਆ ਵੱਛੀ ਹਨਾ, ਚਮਕ ਚਮਕ ਪੂਰੀ ਹੈ ਕਿ ਨਹੀਂ?
ਪੂਰੀ ਗੱਲਬਾਤ ਆ ਬਾਈ, ਕਿਸੇ ਗੱਲੋਂ ਚਿੰਤਾ ਕਰਨ
ਤੇ ਆਹ ਤੁਸੀਂ ਦੇਖੋ ਹਨਾ, ਬਾਕੀ ਜਿਵੇਂ ਪਹਿਲਾਂ ਵੀ ਬੋਲਿਆ ਵੀ ਲੈਂਥ ਲੁੰਥ ਤੁਸੀਂ ਦੇਖੋ ਵੱਛੀ ਦੀ, ਕੋਈ ਸੱਜਣ ਸੇਵਾ ਵਾਲਾ ਦੀਪੇ ਲੈ ਜੇ ਇਹਨੂੰ ਹਨਾ, ਦੁੱਧ ਕਰਮ ਵਾਲੀ ਆਰਾਮ ਨਾਲ ਕੱਢੂਗੀ ਕਿ ਨਹੀਂ? ਆਹ ਦੇਖੋ।
ਬਿਲਕੁਲ ਬਾਈ, ਦੁੱਧ ਦਊ ਮੱਝ ਵਰਗਾ ਸੰਘਣਾ।
ਬਿਲਕੁਲ ਹਨਾ ਬਾਈ।
ਇਹ ਨਾ ਨਾ ਦਊਗੀ, ਇਹ ਵੀ ਗੱਲ ਨਹੀਂ। ਇੱਥੇ ਹੀ ਆ, ਕੋਈ ਨਹੀਂ,
ਦੇਖੋ ਹਨਾ, ਥੋੜੀ ਜਿਹੀ ਬੱਚੇ ਦਾ ਜਿਵੇਂ ਕਰਨ ਦੀ ਵੀ ਤੋਰ ਦੀ ਥੋੜਾ ਹੋਰ ਲਵਾਂ ਬਾਈ। ਤੇ ਇੱਥੋਂ ਦੇਖੋ ਹਨਾ ਤੁਸੀਂ, ਅਡਰ ਉਡਰ ਦਾ ਅੰਦਾਜ਼ਾ ਲਾ ਲਓ। ਦੀਪੇ, ਹੁਣ ਕਿੰਨਾ ਬੌਲਾ ਤਿਆਰ ਆ ਬਾਈ?
10 ਕਿਲੋ 12 ਕਿਲੋ ਹੈਗਾ ਬੌਲਾ ਬਾਈ।
10-12 ਕਿਲੋ ਬੌਲਾ ਤਿਆਰ ਆ ਹਨਾ। ਵੀ ਚਲੋ ਬੌਲੇ ਜੇ ਦਾ ਵੀ ਅਗਲਾ ਬੱਚੇ ਨੂੰ ਚੁੰਘਾ ਆਂਦਾ ਹਨਾ।
ਬਿਲਕੁਲ।
ਉਸ ਕਿਉਂਕਿ ਗਾਈਆਂ ਦਾ ਬੌਲਾ
ਉਹ ਇਹਨੇ ਬਾਈ ਵਧਣਾ ਹੀ, ਇਹਨੇ ਕਿਹੜਾ ਘਟਣਾ ਥੋੜੀ ਨੇ।
ਹਾਂ, ਬਿਲਕੁਲ ਹਨਾ ਬਾਈ।
ਖੁਰਾਕ ਨਾਲ ਵਧੀ ਜਾਣਾ।
ਤੇ ਦੀਪੇ ਬਾਈ, ਮਗਰ ਇਹਦੇ ਵੱਛੀ ਹਨਾ?
ਵੱਛੀ ਆ ਬਾਈ।
ਤੇ ਬੌਲਾ ਦੱਸਤਾ ਵੀ 10 ਕਿਲੋ 12 ਕਿਲੋ ਬੌਲਾ ਏ।
ਹਾਂਜੀ।
ਤੇ ਕੀ ਭਾਅ ਚ ਦੇਣੀ ਹੈ ਜਿਹੜੇ ਆਪਾਂ ਲੈਣੀ ਹੈ ਬਾਈ?
62,000 ਦੇ ਬਾਈ ਦੇ ਦਾਂਗੇ ਆਪਾਂ।
62,000 ਦੀ ਮਿੱਤਰੋ ਮਿਲ ਜਾਣੀ ਹੈ ਹਨਾ।
ਹਾਂਜੀ।
ਬਹੁਤ ਸੋਹਣੀ ਹੈ। ਜੇ ਦੀਪੇ ਗੱਲਬਾਤ ਕਰੀਏ ਜਿਵੇਂ ਆਪਾਂ 70 75,000 ਦਾ ਗੱਬਣ ਦਾ ਹੀ ਇਹਦਾ ਮੁੱਲ ਹੋਊਗਾ ਕਿ ਨਹੀਂ? ਅੱਜ ਇਹ ਸੂਪ ਹੀ ਆ, ਥਣ ਵੀ ਚੈੱਕ ਕਰਦੀ, ਸਾਰਾ ਕੁਝ ਓਕੇ ਹੈ ਕਿ ਨਹੀਂ?
ਬਾਈ ਬਿਲਕੁਲ। ਓਕੇ ਓਕੇ।
ਤੇ 5-4 ਦਿਨਾਂ ਨੂੰ ਦੁੱਧ ਤੇ ਆ ਜਾਣਾ ਆਰਾਮ ਨਾਲ।
ਆਏ ਨਾ, ਆਏ ਨਾ ਵੀਰੇ।
ਤੇ ਮੁੱਲ ਇਹਦਾ ਬਾਈ ਨੇ ਕਰਤਾ 62,000।
ਰੁਪਏ।
ਤੇ ਦੀਪੇ ਹੁਣ ਆ ਜਾ ਬਾਈ ਇਹਦੇ ਬਾਰੇ, ਕਰਮ ਵਾਲੀ ਬਾਰੇ ਬਾਈ। ਪਹਿਲਾਂ ਤਾਂ ਇਹਦੇ ਮੈਂ ਤੁਹਾਨੂੰ ਰੰਗ ਪ੍ਰਿੰਟ ਦਿਖਾਉਣਾ ਹਨਾ। ਦੀਪੇ ਬਾਈ, ਕੀ ਡਿਟੇਲ ਹੈ ਇਹਦੀ ਕਰਮ ਵਾਲੀ ਦੀ ਬਾਈ?
ਇਹ ਪਲੂਣ ਵੱਛੀ ਹੈ ਬਾਈ।
ਠੀਕ ਹੈ ਬਾਈ।
ਹਾਂਜੀ, ਇਹ ਲੈਂਦੀ ਆ ਬਾਈ ਹਜੇ 12 13 ਦਿਨ ਲੈਂਦੀ ਆ।
12 13 ਦਿਨ।
ਹਾਂ।
ਠੀਕ ਹੈ ਬਾਈ। ਤੇ ਦੀਪੇ ਬਾਈ, ਕਿਵੇਂ ਦੱਸਿਆ ਵੀ ਇਹਦੀ ਮਾਂ ਮੂੰ ਦਾ ਰਿਕਾਰਡ ਕੀ ਸੀਗਾ?
ਇਹਦੀ ਮਾਂ ਦਾ 27 28 ਕਿਲੋ ਦਾ ਬਾਈ ਰਿਕਾਰਡ ਹੈਗਾ।
ਠੀਕ ਹੈ ਬਾਈ।
ਇਹ ਵੀ ਐਚਐਫ ਕਰਾਸ ਆ ਬਾਈ।
ਠੀਕ ਹੈ ਬਾਈ।
ਯਾਨੀ ਕਿ ਗਰਮੀ ਸਰਦੀ ਚੱਲਣ ਵਾਲੀਆਂ, ਪਤਲੇ ਦੁੱਧ ਵਾਲੀਆਂ ਨੇ, ਸੰਘਣੇ ਦੁੱਧ ਵਾਲੀਆਂ ਹੀ ਆ ਇਹ।
ਦੋਨੇ ਹਨਾ?
ਦੋਨੇ ਹੀ।
ਤੇ ਦੀਪੇ ਕਿੰਨੇ ਦਿਨ ਦੱਸਿਆ ਕੱਢਦੀ ਹੈ ਜੇ ਬਾਈ?
ਇਹ ਵੀ 12 13 ਦਿਨ ਲੈਂਦੇ ਆ ਜੀ।
12 13 ਦਿਨ।
ਹਾਂ।
ਤੇ ਦੁੱਧ ਚਲੋ ਪਲੂਣ ਦਾ ਅੰਦਾਜ਼ਾ ਹੁੰਦਾ ਹਨਾ ਥਣ ਭਾਂਡੇ ਤੋਂ।
ਹਾਂਜੀ।
ਦੁੱਧ ਤੁਹਾਡੀ ਸੇਵਾ ਤੇ ਤੁਸੀਂ ਕਿੰਨਾ ਲੈ ਲਓਗੇ।
ਬਿਲਕੁਲ।
ਦੀਪੇ ਕਰੀ ਤੋਰ ਦੀ ਬਾਈ ਇਧਰ ਨੂੰ ਇਹਨੂੰ ਹਨਾ। ਤੇ
ਆ ਜਾ ਪੁੱਤ ਓਏ।
ਉਹ ਬਾਈ ਐਨ ਬੱਟੇ ਵਰਗੀ ਪਈ ਆ ਕਿ ਨਹੀਂ ਹਨਾ? ਰਾਜੀ ਰੂਜੀ।
ਬਹੁਤ ਸਾਫ਼ ਸੁਥਰੀ ਹੈ।
ਹਾਂ।
ਟਰਾਂਜੈਕਸ਼ਨ ਦੀਆਂ ਬਾਈ ਦੋ ਬੋਰੀਆਂ ਪਾਈਆਂ ਹੋਈਆਂ ਇਹਨੂੰ।
ਹਾਂ, ਦੇਖੋ ਤੁਸੀਂ ਹਨਾ। ਦੀਪੇ ਬਾਈ, ਲੇਵਾ ਹਜੇ ਬਹੁਤ ਸੋਹਣਾ ਕੱਢੂਗੀ ਹਜੇ ਵੀ ਹਨਾ ਬਾਈ।
ਮੈਂ ਕਹਿੰਦਾ ਬਾਈ ਲੇਵਾ ਫੁੱਟ ਵਾਲਾ ਨੂੰ ਲਾਲ ਕੱਢੂ ਨਾਲੇ।
ਲਾਲ ਕੱਢੂਗੀ ਹਨਾ। ਤੇ ਹਲੇ ਥੋੜਾ ਜਿਹਾ ਜਿਵੇਂ ਨਾ ਤਲਿਆਰੇ ਤਲੂਰੇ ਦੀ ਔਲ ਕਰਦੀ ਆ ਹਨਾ।
ਪਾਇਆ ਨੀ, ਤਲਿਆਰਾ ਨਹੀਂ ਪਾਇਆਗਾ।
ਤੇ
ਆ ਜਾ ਆ ਜਾ।
ਦੇਖੋ ਤੁਸੀਂ।
ਸੀਲ ਸਾਊ ਬਹੁਤ ਆ।
ਠੀਕ ਆ ਨਾ ਬਾਈ। ਬਾਕੀ ਫੇਸ ਕੁਆਲਿਟੀ, ਬਾਕੀ ਨਵਾਂ ਜਿਹਾ ਅੰਗ ਆ ਕਿ ਨਹੀਂ?
ਬਿਲਕੁਲ।
ਮੈਂ ਇੱਕ ਵਾਰੀ ਫੇਰ ਮੈਂ ਬਾਈ ਨੂੰ ਕਿਹਾ ਬਾਈ ਤੋਰਾ ਦਿਖਾ ਦੇ ਇਹਦਾ। ਤੇ
ਤੋਰਾ ਤਾਂ ਕੁੜੀਆ ਚੌੜੀਆਂ ਲੱਤਾਂ ਕਰਕੇ ਤੁਰਦੀ ਆ।
ਬਿਲਕੁਲ ਹਨਾ ਬਾਈ। ਦੀਪੇ ਉਹੀ ਗੱਲ, ਜੇ 4-5 ਦਿਨ ਕੱਢ ਗਈ ਹਨਾ।
4-5 ਦਿਨ ਕੱਢੂਗੀ ਬਾਈ, 12 13 ਦਿਨ।
12 13 ਦਿਨ ਚ ਕੱਢ ਗਈ ਫੇਰ ਤਾਂ ਕਿਆ ਬਾਤਾਂ ਬਣ ਜਾਣਾ।
20 ਕਿਲੋ ਤੋਂ ਸਟਾਰਟਿੰਗ ਕਰੂਗੀ ਬਾਈ, ਜੇ ਨਾ ਕੀਤਾ ਤਾਂ ਕਹਦੀ।
ਹਾਂ ਦੀਪੇ, ਫਿਰ ਕੀ ਮੁੱਲ ਕਰਨਾ ਇਹਦਾ ਬਾਈ?
ਇਹਦਾ 82,000 ਰੁਪਏ ਬਾਈ।
ਕਿੰਨਾ ਬਾਈ?
82।
82,000 ਦੀ ਦੇਣੀ ਹੈ ਬਾਈ ਕਹਿੰਦਾ ਹਨਾ। ਤੇ ਬਾਕੀ ਜਿਹੜੇ ਬੰਦਿਆਂ ਨੂੰ ਇਹਨਾਂ ਦੀ ਕਰਮ ਵਾਲੀਆਂ ਦੀ ਸਮਝ ਆ ਕਿ ਨਹੀਂ, ਉਹਨਾਂ ਨੇ ਛੱਡਣੀ ਨਹੀਂਗੀ।
ਬਿਲਕੁਲ।
ਤੇ ਬਾਕੀ ਅੱਜ ਦੋਨੇ ਗਾਵਾਂ ਦੀਪੇ ਆਪਣੀਆਂ ਪੂਰੀਆਂ ਫੁੱਲ ਵਜਨ ਤੇ ਫੁੱਲ ਜਾਣੀ ਕਿ ਹਨਾ ਜਾਣ ਵਾਲੀਆਂ ਕਿ ਨਹੀਂ?
ਹੂੰ।
ਚਮਕ ਚਮਕ ਪੂਰੀ ਹੈ ਇਹਦੀ, ਵੱਛੀ ਦਾ ਵੀ ਕੱਦ ਕੁੱਦ ਸੋਹਣਾ ਏ। ਬਾਕੀ ਫੇਸ ਫੂਸ ਕੁਆਲਿਟੀ ਦੇਖ ਲਓ। ਤੇ ਬਾਕੀ ਬਾਈ ਦੇ ਇਹ ਗੱਲ ਕਹਿ ਦਈਏ ਵੀ ਇਹ ਦੋਨਾਂ ਇਹਨਾਂ ਦਾ ਦੁੱਧ ਇਹ ਜਿਹਾ ਹਾਂ।
ਮੈਂ ਅੰਦਰ ਵੇਖ ਲਾ। ਇਦਾਂ ਕਰ ਦੇਣਾ।
ਤੇ
ਲੈ ਅਜੇ ਤਾਂ ਢਿੱਲ ਢੁੱਲ ਬਾਈ ਬਹੁਤ ਪਈ ਆ। ਤੇ ਲੇਵਾ ਠੰਡੀ ਸੀਲ ਬਹੁਤ ਆ ਬਾਈ ਲੈ।
ਹਾਂ। ਇਹ ਆਹ ਦੇਖੋ ਤੁਸੀਂ ਹਨਾ।
ਦੇਖ ਲੇਵਾ ਬਾਈ ਇਹਦਾ।
ਹੂੰ, ਬਿਲਕੁਲ ਹਨਾ ਬਾਈ। ਤੇ ਜਿਵੇਂ ਜਿਵੇਂ ਦਿਨ ਪਈ ਜਾਣੇ ਬਾਈ, ਇਹਨੂੰ ਰੰਗ ਲੱਗੀ ਜਾਣੇ ਹਨਾ।
ਬਿਲਕੁਲ।
ਆਹ ਦੇਖੋ। ਤੇ ਦੀਪੇ ਬਾਈ ਲੈ ਚੱਲੀਏ ਅੰਦਰ ਆਪਾਂ ਉਹਦੀ ਹਨਾ, ਮਰਾ ਦਈਏ ਧਾਰਾਂ ਹਨਾ।
ਲੈ ਚੱਲ, ਇਹਨੂੰ ਵੀ ਲੈ ਚੱਲੀਏ।
ਇਹਨੂੰ ਵੀ ਅੰਦਰ ਲਈ ਜਾ।
ਚੱਲ ਪੁੱਤ ਓਏ।
ਤੇ ਲਓ ਮਿੱਤਰੋ, ਬਾਈ ਕਹਿੰਦਾ 82,000 ਮੁੱਲ ਕੀਤਾ ਏ। ਕੋਈ ਵੀ ਸੱਜਣ ਫੋਨ ਲਾਓ, ਚਲੋ ਉਹਦਾ ਮਾਣ ਤਾਨ ਬਾਈ ਦੀਪਾ ਕਰ ਦਿੰਦਾ ਹੁੰਦਾ, ਕਿਉਂਕਿ ਆਪਣੇ ਚੈਨਲ ਤੇ ਲਗਾਤਾਰ ਬਾਈ ਦੇ ਫਾਰਮ ਤੋਂ ਵੀਡੀਓ ਪੈ ਰਹੀਆਂ ਏ। ਤੇ ਕੋਈ ਬੰਦਾ ਨਾਰਾਜ਼ ਹੋ ਕੇ ਨਹੀਂ ਜਾਂਦਾ, ਹਰੇਕ ਰੇਟ ਦੀ ਹਰੇਕ ਚੀਜ਼ ਬਾਈ ਕੋਲੋਂ ਮਿਲ ਜਾਂਦੀ ਹੈ।
ਪਤਾ ਨਹੀਂ ਨਾ।
ਲਓ ਵੀ ਕਰ, ਹਾਂ ਹਾਂ ਬਾਈ, ਪਿਆ ਦਿੰਦੇ ਆ ਨਾ ਬਾਈ। ਤੇ
ਉਹ ਖੜ ਜਾ, ਖੜ ਜਾ, ਖੜ।
ਦੀਪੇ, ਊਂ ਜਿਵੇਂ ਗਾਂ ਦੀ ਹਨਾ ਲੈਂਥ ਲੂੰਥ ਸੋਹਣੀ ਆ ਹਨਾ, ਦੁੱਧ ਕੱਢ ਜੂਗੀ ਕਿ ਨਹੀਂ?
ਚਮਕ ਵਾਲੀ ਚਮਕ ਵਾਲੀ ਵੀ ਗਾਂ ਬਾਈ।
ਚਮਕ ਵਾਲੀ ਵੀ ਆ ਹਨਾ। ਇਹ ਬਈ ਸੂਈ ਆਪਣੇ ਕੋਲ ਕਿ ਪਿਛਲੇ ਘਰੀ ਸੂਈ ਸੀ ਬਈ?
ਨਹੀਂ ਨਹੀਂ, ਪਿਛਲੇ ਘਰੇ ਸੂਈ, ਦੂਜਾ ਆਪਣੇ ਘਰੇ ਸੂਈ ਆ ਇਹ।
ਠੀਕ।
ਪਰ ਆਪਣੇ ਲਈ ਗੁਆਂਢੀਆਂ ਤੋਂ ਆ।
Okay okay.
ਨੇੜੋਂ ਹੀ ਲਈ ਆਪਾਂ।
ਠੀਕ ਆ ਬਈ।
ਉੱਥੇ ਜੇਰ ਜੂਰ ਪਈ ਆ ਬਾਈ।
Okay okay.
ਜੇਰ ਜੂਰ ਦੀ ਫੁੱਲ ਗਾਰੰਟੀ ਆ ਬਾਈ।
Okay okay.
ਲੈ ਬਾਈ।
ਪੱਠੇ ਜੇ ਮੈਂ ਕਹਿੰਦਾ ਮਾੜੇ ਜਿਹੇ ਉਰੇ ਨੂੰ ਕਰ ਲੈਂਦਾ ਬਾਈ।
ਹੈਂ?
ਪੱਠੇ ਇਹਨੂੰ ਵੀ ਉਰੇ ਨੂੰ ਕਰ ਲੈਂਦਾ ਮਾੜੇ ਜਿਹੇ।
ਖਾਈ ਜਾਵੇ ਇਹ।
ਹਾਂ, ਇੱਥੇ ਕੱਢ ਲੈਂਦੇ ਬਾਈ।
ਲੈ ਵੀ ਰਹਿੰਦਾ ਥਣ ਵਿਖਾ ਦੇ ਕਰਾਂ ਪਹਿਲਾਂ, ਗੁਲਾਬੀ ਥਣ ਆ।
ਇਹ ਆਹ ਦੇਖੋ ਤੁਸੀਂ ਹਨਾ।
ਮੈਂ ਗੁਲਾਬੀ ਥਣ, ਚੋਣ ਚਾਣ ਇੱਕ ਨੰਬਰ ਹੋਊ ਇਹਦਾ। ਲੈ, ਠੀਕ ਹੈ ਬਾਈ। ਲੈ ਵੀ ਧਾਰ ਵੇਖ ਲੈ।
ਬਿਲਕੁਲ ਹਨਾ ਬਈ, ਇਹ ਤੀਜੀ। ਬਸ, ਸਹੀ ਹੈ ਨਾ। ਭੂਰ ਛਿੱਟਾ ਹੈ ਨਹੀਂ ਬਾਈ ਕੋਈ ਵੀ ਜਮਾ, ਹਨਾ?
ਬਿਲਕੁਲ, ਚੁਆਈ ਬੜੀ ਚੰਗੀ ਆ। ਮੱਝਾਂ ਵਾਲੀ ਚੁਆਈ ਲੱਗੀ ਨੂੰ।
ਬਾਕੀ ਥਣ ਬਈ ਉਹੋ ਜਿਹਾ ਹਨਾ ਵੀ ਕੋਈ ਐ ਨੀ ਕਿਰਨ ਕੁਰਨ ਜਿਹੇ ਵਾਲਾ ਨਹੀਂ ਕਿ ਨਹੀਂ?
ਨਾ ਨਾ ਬਾਈ, ਲੈ।
ਸੋਹਣਾ ਥਣ ਆ ਦੇਖੋ ਹਨਾ, ਕੋਈ ਤੌਂਕਾ ਵੀ ਨਹੀਂ ਡੱਕਦਾ ਕਿ ਨਹੀਂ?
ਤੌਂਕਾ ਨਹੀਂ ਡਿੱਗੂ।
ਚਵਾਈ ਦੀ ਪਿਓ ਦੇ ਵਰਗੀ ਹੋਈ ਜਿਹੜੀ ਆਪਾਂ ਪਲੂਣ ਝੋਟੀ ਉਹਦੇ ਪਾਈ ਸੀ ਹਨਾ, ਹਨਾ?
ਸਹੀ ਗੱਲ। ਉਹ ਤਾਂ ਬਾਈ ਬੜੇ ਬਹੁਤ ਫੋਨ ਆਏ ਬਾਈ।
ਉਹ ਚਵਾਈ
ਕੋਈ ਆਂਹਦਾ ਅਸੀਂ ਰਹਿ ਗਏ ਬਾਈ, ਅਸੀਂ ਰਹਿ ਗਏ। ਮੈਂ ਕਿਹਾ ਵੀ ਰਹਿ ਗਏ ਤਾਂ ਰਹਿ ਗਏ ਬਾਈ।
ਉਹ ਬਾਈ ਚਵਾਈ ਹੋਈ ਉਹਦੀ ਤਾਂ ਮੈਂ ਕਹਿੰਦਾ ਯਾਰ ਹਨਾ। ਵੈਸੇ ਚਲੋ ਬਸ ਦੂਜੇ ਤੀਜੇ ਸੂਏ 'ਚ ਜਾ ਕੇ ਉਹਦੇ ਪਹਿਲੇ ਪਲੂਣ ਹੀ ਇੰਨੀ ਸੋਹਣੀ ਚਵਾਈ ਸੀ ਉਹਦੀ ਬਾਈ ਹਨਾ।
ਐ ਚਵਾਈ ਜਾਂਦੀ ਸੀ।
ਹਾਂ। ਦੀਪੇ, ਜਿਵੇਂ ਬਾਈ ਥਣ ਥੁਣ ਸੋਹਣਾ ਇਹਦਾ ਹਨਾ, ਤੇ ਵੀ ਲੇਵਾ ਭਾਂਡਾ ਵੀ ਸੋਹਣਾ ਹਨਾ। ਕੋਈ ਸੇਵਾ ਵਾਲਾ ਬੰਦਾ ਲੈ ਕਿੰਨੇ ਕੁ ਦੁੱਧ ਤੇ ਚਲੀ ਜਾਊ ਕਰਮ ਵਾਲੀ ਬਾਈ ਇਹ?
20 ਪਲੱਸ ਜਾਊ ਬਾਈ ਇਹ।
20 ਲੀਟਰ ਹੈ।
ਸੇ ਗਾਂ ਬਾਈ ਯਾਰ, ਇਹਦਾ ਫਿਲਟਰ ਹੁੰਦੀ, ਜਿੰਨਾ ਨੂੰ ਪਾ ਲਾ ਓਨਾ ਚੋ ਲਾ।
ਹਾਂ, ਜਿੰਨੀ ਸੇਵਾ ਕਰ ਲਓਗੇ ਓਨਾ ਹੀ ਕੱਢੀ ਤੁਰਾਣਾ ਇਹਨੇ ਤਾਂ ਕਿ ਨਹੀਂ?
ਪਰ ਦੁੱਧ ਦਾ ਚਿੱਟਾ ਹੋ ਗਿਆ ਇਹਨ ਬਰਫ।
ਹਾਂ, ਦੁੱਧ ਵੀ ਦੇਖੋ ਵੀ ਹਨਾ ਜੀ। ਬਾਕੀ ਊਂ ਵੀ ਕੋਈ ਇਹਨੇ ਪੈਰ ਵੀ ਨਹੀਂ ਪੱਟਿਆ ਹਨਾ, ਮੈਂ ਕਿਹਾ ਜੀ ਇਹ ਪੱਟੇ ਕਰ ਲਾ, ਪੱਠਿਆਂ ਦਾ ਵੀ ਨਹੀਂ ਇਹਨੇ ਲਾਲਚ ਕੀਤਾ ਕਿ ਨਹੀਂ?
ਨਾ, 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 ਨਾ।
ਇਹ ਪਸ਼ੂ ਸਹੀ ਨਿਸ਼ਾਨੀ ਇਹ ਹੈ ਬਈ ਹਨਾ, ਇੱਕ ਚੱਤਾ ਕੋਈ ਦੁੱਧ ਦੇ ਦੇਵੇ, ਬਾਅਦ ਚ ਆਪਦੀ ਖੁਰਾਕ ਖਾਈ ਜਾਵੇ ਕਿ ਨਹੀਂ? ਦੀਪਕ, ਕਿੰਨਾ ਬੌਲਾ ਚਵਾਵਾਂਗੇ, ਕੋਈ ਸੱਜਣ ਸੌਦਾ ਕਰ ਲੇ ਆਪਣੇ ਨਾਲ?
10-11 ਕਿਲੋ ਬੌਲਾ ਚਵਾ ਦਾਂਗੇ ਬਾਈ।
10-11 ਕਿਲੋ ਹਨਾ?
ਹਾਂ।
10-11 ਕਿਲੋ ਬੌਲਾ, ਮਗਰ ਇਹਦੇ ਵੱਛੀ। ਹਾਂਜੀ। ਤੇ ਮੁੱਲ ਇਹਦਾ ਆਪਾਂ ਕੀਤਾ ਏ 62,000 ਦੀ ਆਪਾਂ ਦੇਣੀ ਹੈ ਬਾਈ ਕਿ ਨਹੀਂ?
62,000।
ਤੇ ਆਹ ਤੁਸੀਂ ਦੇਖੋ ਨਾ, ਚੋਣ ਚਾਣ ਦੇਖੋ ਤੁਸੀਂ। ਚੋਣ ਤਾਂ ਮੈਂ ਕਹਿੰਦਾ ਵੀ ਦੀਪੇ ਉਹ ਗੱਲ ਆ ਵੀ ਨੀਂਦ ਆਉਂਦੀ ਹੈ ਕਿ ਨਹੀਂ?
ਮੈਂ ਕਹਿੰਦਾ ਯਾਰ ਕੋਈ ਵੀ ਲੈ ਗਿਆ ਨਾ, ਅਗਲੇ ਦੇ ਘਰੇ ਘਿਓ ਵੀ ਜੁੜੂਗਾ।
ਹਾਂ।
ਘਿਓ ਵਾਲੀ ਆ।
ਅਸੀਂ ਮੂਹਰਲੇ ਥਣਾਂ ਦੀ ਵੀ ਚਵਾਈ ਦੇਖੋ ਹਨਾ। ਬਾਕੀ ਦੀਪੇ ਆਪਣਾ ਅੱਗੇ ਇਹ ਵੀ ਹੁੰਦਾ ਨਾ ਵੀ ਜੇ ਕੋਈ ਚਵਾਈ 'ਚ ਹੁੰਦਾ ਵੀ 19 21 ਆਪਾਂ ਦੱਸ ਕੇ ਦਿੰਦੇ ਆ ਬਾਈ ਕਿ ਨਹੀਂ?
ਹੂੰ।
ਬਾਕੀ ਦੁੱਧ ਦੇਖੋ ਐਨ ਜਿਵੇਂ ਚਿੱਟਾ ਕਿ ਨਹੀਂ?
ਹੂੰ, ਚਿੱਟਾ ਦੁੱਧ ਪਹਿਲਾਂ। ਉਹਦੇ ਪਾਸੇ ਚਵਾਈ ਤਾਂ ਹਾਂ।
ਇਹ ਬਾਈ ਕਹਿੰਦਾ ਮੇਰੇ ਖੁੱਟ ਤੇ ਵੱਜੀ ਵੀ ਹੈ ਕਿ ਨਹੀਂ? ਲਓ ਵੀ ਇਹਨੂੰ ਆਏ ਆ ਬਾਈ ਵੀ ਕਹਿੰਦਾ ਵੀ ਜਿੰਨੀ ਇਹਨੂੰ ਵਿਹਲੀ ਕਰੀ ਜਾਓਗੇ ਹਾਂ,
ਯਾਰ ਉਹ ਤਾਂ ਫਾਇਦਾ ਹੀ ਆ। ਜਿੱਦਾਂ ਮਰਜ਼ੀ ਹੱਥ ਵਰਤ ਲਾ, ਐ ਵਰਤ ਲਾ।
ਹਾਂ।
ਅਜੇ ਬਾਈ ਭਲੂਣ ਆ।
ਕੋਈ ਚੱਕਰ ਨਹੀਂ
ਲੈ ਜੂਗੀ। ਹਾਂ। ਲੈ ਬਾਈ, ਠੀਕ ਹੈ ਬਾਈ।
ਬਸ ਠੀਕ ਆ ਬਾਈ ਹਨਾ।
ਬਾਹਲੀ ਖਾਲੀ ਵੀ ਨਹੀਂ ਕਰ ਸਕਦੇ ਆਪਾਂ।
ਬਾਹਲੀ ਖਾਲੀ ਵੀ ਨਹੀਂ ਕਰਨੀ ਗੀ। ਇਹਦਾ ਦੀਪੇ ਆਪਾਂ ਮੁੱਲ ਕੀਤਾ ਬਾਈ 62,000 ਹਨਾ ਬਾਈ।
62,000।
ਬਾ ਓਕੇ ਹਨਾ।
ਲਓ ਜੀ।
ਦੀਪੇ ਬਾਈ, ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਹਨਾ, ਮੋਬਾਈਲ ਨੰਬਰ ਬੋਲ ਦਿਓ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨ ਨੂੰ ਥੋੜਾ ਸੌਖਾ ਹੋ ਜਾਵੇ ਬਾਈ।
ਹਾਂਜੀ। ਮੋਬਾਈਲ ਨੰਬਰ ਆਪਣਾ ਹੈਗਾ 9465515741। ਇਹ ਛੀਨਾ ਫਾਰਮ ਆ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਆ। ਜੇ ਕਿਸੇ ਨੇ ਮੋਗੇ ਲਾਉਣਾ ਤੇ 25 ਕਿਲੋਮੀਟਰ ਵਾਟ ਆ, ਜੇ ਕਿਸੇ ਨੇ ਫਰੀਦਕੋਟ ਤਾਂ ਵੀ 25 ਆ, ਜੇ ਕਿਸੇ ਨੇ ਜੀਰੇ ਲਾਉਣਾ ਤੇ 13 ਕਿਲੋਮੀਟਰ ਵਾਟ ਆ, ਜੇ ਕਿਸੇ ਨੇ ਫਿਰੋਜ਼ਪੁਰ ਆਉਣਾ ਤਾਂ 34 ਕਿਲੋਮੀਟਰ ਵਾਟ ਆ। ਸਾਡੇ ਤੋਂ ਇੱਥੋਂ ਫਿਰੋਜ਼ਪੁਰ 34 ਕਿਲੋਮੀਟਰ ਵਾਟ ਹੈਗਾ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹਦੀਆਂ ਧਾਰਾਂ ਧੂਰਾਂ ਮਰਾ ਕੇ ਚਵਾਈ ਕਰਕੇ ਬਾਈ ਨੇ ਦਿਖਾਤੀ ਆ। ਇਹਦਾ ਮੁੱਲ ਕੀਤਾ ਬਾਈ ਨੇ 62,000, 10 ਤੋਂ 12 ਲੀਟਰ ਦੇ ਵਿੱਚ ਵਿੱਚ ਇਹਦੇ ਥੱਲੇ ਬੌਲਾ ਆਊਗਾ ਤੇ ਮਗਰ ਇਹਦੇ ਵੱਛੀ ਆ। ਤੇ ਆ ਜਿਹੜੀ ਤੁਸੀਂ ਇੱਕ ਜਿਹੜੀ ਗੱਭਣ ਤਿਆਰ ਜਿਹੜੀ ਪਲੂਣ ਵੱਛੀ ਆ, ਇਹਦਾ ਮੁੱਲ ਬਾਈ ਨੇ ਕੀਤਾ ਇਹ 82,000 ਰੁਪਈਆ। ਤੇ ਬਾਕੀ ਕੋਈ ਸੱਜਣ ਫੋਨ ਲਾਊਗਾ, ਉਹਦੇ ਨਾਲ ਮਾਣ ਤਾਣ ਹੋ ਜਾਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ, ਬਾਈ ਦੀਪੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਜਿਉਂਦੇ ਵਸਦੇ ਰਹੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ।